ਜਿਹੜੀ ਚੀਜ਼ ਬਣੀ ਹੁੰਦੀ ਆ ਉਹ ਟੁੱਟਦੀ ਆ, ਕਦੋਂ ਟੁੱਟ ਜੇ ਕੋਈ ਭਰੋਸਾ ਥੋੜ੍ਹਾ ਉਹਦਾ ਟੁੱਟਣ ਦਾ। ਨਾ ਟੁੱਟੇ ਸੌ ਸਾਲ ਨਾ ਟੁੱਟੇ, ਟੁੱਟ ਜਾਵੇ ਦੋ ਦਿਨਾਂ 'ਚ ਟੁੱਟ ਜਾਵੇ, ਦੋ ਘੰਟੇ ਵੀ ਨਾ ਰਵੇ। ਬਣੀ ਹੋਈ ਚੀਜ਼ ਇੱਕ ਦਿਨ ਟੁੱਟਣੀ ਆ। ਤੇ ਜੇ ਸਾਜਿਆ ਹੁੰਦਾ ਨਾ ਖਾਲਸਾ, ਅੰਮ੍ਰਿਤ ਦੇ ਛਕਾ ਕੇ ਜੇ ਸਾਜਿਆ ਹੁੰਦਾ ਖਾਲਸਾ ਤੇ ਟੁੱਟ ਫੁੱਟ ਜਾਣਾ ਸੀਗਾ, ਕਿਉਂਕਿ ਬਣੀ ਹੋਈ ਚੀਜ਼, ਸਾਜੀ ਹੋਈ ਚੀਜ਼ ਟੁੱਟਦੀ ਹਮੇਸ਼ਾ ਹੀ। ਬੜੇ ਵਿਚਾਰ ਵਾਲੀ ਗੱਲ ਹੈ। ਜਿੱਥੇ ਧੰਨ ਗੁਰੂ ਗੋਬਿੰਦ ਨਾਨਕ ਪਾਤਸ਼ਾਹ ਮਹਾਰਾਜ ਪ੍ਰਗਟ ਹੋਏ, ਜੋਤ ਪ੍ਰਗਟ ਹੋਈ, ਅੱਜ ਉਹੋ ਹੀ ਜੋਤ ਜਿਹੜੀ ਆ, ਜਿੱਦਾਂ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਵਿੱਚ ਜੋਤ ਪ੍ਰਗਟ ਹੋਈ, ਕੁਝ ਚਿਰ ਜੋਤ ਨੇ ਕੁਝ ਸਾਲ ਕੰਮ ਕੀਤਾ। ਲਹਿਣਾ ਨੌਕਰ ਸੀ ਪਿਆਰੋ, ਲਹਿਣਾ ਜਿਹੜਾ ਦੂਸਰਾ ਗੁਰੂ ਬਣਿਆ ਅੰਗਦ ਦੇ ਅੰਗਦ ਸਾਹਿਬ ਜੀ ਮਹਾਰਾਜ, ਨੌਕਰ ਸੀ, ਸੇਵਕ ਸੀ, ਚਾਕਰ ਸੀ। ਜਿਹੜੀ ਜੋਤ ਗੁਰੂ ਨਾਨਕ ਸਾਹਿਬ ਵਿੱਚ ਪ੍ਰਗਟ ਹੋਈ, ਉਹਨਾਂ ਨੇ ਅੱਜ ਸਮਾਂ ਆਇਆ ਉਹਨਾਂ ਦੀ ਚਾਕਰੀ ਤੇ ਖੁਸ਼ ਹੋ ਕੇ ਉਹ ਜੋਤ ਉਹਨਾਂ ਦੇ ਵਿੱਚ ਪ੍ਰਗਟ ਕਰ ਦਿੱਤੀ, ਗੁਰੂ ਅੰਗਦ ਸਾਹਿਬ ਵਿੱਚ, ਭਾਈ ਲਹਿਣਾ ਜੀ ਦੇ ਅੰਦਰ। ਜਦੋਂ ਜੋਤ ਪ੍ਰਗਟ ਹੋ ਗਈ ਫਿਰ ਲਹਿਣਾ ਨਹੀਂ ਰਿਹਾ, ਫਿਰ ਲਹਿਣਾ ਨਹੀਂ ਰਿਹਾ, ਫਿਰ ਉਹ ਮਾਲਕ ਬਣ ਗਿਆ, ਉਹਨੇ ਜੋ ਲੈਣਾ ਸੀ ਉਹ ਲੈ ਲਿਆ। ਤੇ ਜਿੱਦਣ ਪਹਿਲਾਂ ਸਭ ਪਹਿਲੀ ਮੁਲਾਕਾਤ ਹੋਈ ਸੀ ਨਾ, ਉਦਣ ਹੀ ਗੁਰੂ ਨਾਨਕ ਸਾਹਿਬ ਨੇ ਪੁੱਛਿਆ ਸੀ, ਸਿੱਖਾ ਤੇਰਾ ਨਾਮ ਕੀ ਆ? ਕਹਿੰਦਾ ਜੀ ਮੇਰਾ ਨਾਮ ਲਹਿਣਾ। ਕਹਿੰਦੇ ਬਸ ਗੱਲ ਹੀ ਬਣ ਗਈ ਫਿਰ ਤਾਂ, ਤੂੰ ਲੈਣਾ ਤੇ ਅਸੀਂ ਕਿਸੇ ਨੂੰ ਕੋਈ ਦੇਣਾ ਹੈ, ਤੇ ਲੈਣ ਵਾਲਾ ਆ ਗਿਆ, ਦੇਣ ਵਾਲਾ ਤਿਆਰ ਬੈਠਾ ਹੈ। ਸੱਤ ਸਾਲ ਚਾਕਰੀ ਕੀਤੀ, ਪਰ ਸੱਤ ਸਾਲ ਚਾਕਰੀ ਚਾਕਰੀ ਜਦੋਂ ਪਾਸ ਹੋ ਗਿਆ ਭਾਈ ਲਹਿਣਾ, ਹੁਣ ਲਹਿਣਾ ਨਹੀਂ ਰਿਹਾ, ਹੁਣ ਉਹਨੇ ਜੋਤ ਪ੍ਰਗਟ ਕਰਤੀ ਤੇ ਉਹਨੂੰ ਬਣਾਤਾ ਧੰਨ ਧੰਨ ਗੁਰੂ ਅੰਗਦ ਸਾਹਿਬ ਜੀ ਮਹਾਰਾਜ, ਅੰਗਦ ਨਾਮ ਰੱਖ ਦਿੱਤਾ।
ਉਹ ਜੋਤ ਪ੍ਰਗਟ ਪ੍ਰਗਟ ਹੁੰਦੀ ਰਹੀ ਦਸਾਂ ਗੁਰੂਆਂ ਤੱਕ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਪ੍ਰਗਟ ਹੁੰਦੀ ਰਹੀ ਜੋਤ। ਹੁਣ ਉਹ ਜੋਤ ਕਿੱਥੇ ਪ੍ਰਗਟ ਕਰਦੀ ਆ? ਹੁਣ ਲਾਸਟ ਥਾਂ ਆ ਗਿਆ ਪਿਆਰੋ। ਕੋਲ ਜਿਹੜਾ ਕੰਮ ਕੋਈ ਕਰਦਾ ਬੰਦਾ, ਉਹਦਾ ਕੋਈ ਹੱਦ ਵੀ ਹੁੰਦੀ ਹੈ ਨਾ। ਕੋਈ ਪੈਂਡਾ ਹੈ ਤਾਂ ਪੈਂਡਾ ਇੱਕ ਦਿਨ ਮੁੱਕਦਾ ਹੀ ਹੈ ਨਾ। ਕੋਈ ਵੀ ਪਿੰਡ ਤੇ ਅਸੀਂ ਜਾਣਾ, ਮੰਨ ਲਓ ਦਿੱਲੀ ਜਾਣਾ, ਤੇ ਜੇ ਤੁਰਾਂਗੇ ਤੇ ਇੱਕ ਦਿਨ ਦਿੱਲੀ ਆ ਹੀ ਜਾਣੀ ਨਾ। ਹੁਣ ਉਸ ਸ਼ਹਿਰ ਦਾ ਵਾਸੀ ਜਿੱਥੇ ਜੋਤ ਜਿੱਥੋਂ ਪ੍ਰਗਟ ਹੋਈ ਸੀ, ਜਿੱਥੋਂ ਜੋਤ ਆਈ ਸੀ, ਉੱਥੇ ਜੋਤ ਨੂੰ ਲੈ ਕੇ ਜਾਣਾ ਸੀ। ਉਹ ਜੋਤ ਅੱਜ ਵੀ ਪ੍ਰਗਟ। ਕਿੱਥੇ ਪ੍ਰਗਟ? ਖਾਲਸੇ ਦੇ ਵਿੱਚ। ਤਾਂ ਥਾਂ ਥਾਂ ਸਾਰਿਆਂ ਨੇ ਲਿਖਾਇਆ ਹੁੰਦਾ ਖਾਲਸਾ ਸ਼ਬਦ, ਕੀ ਸਾਰਿਆਂ ਵਿੱਚ ਜੋਤ ਪ੍ਰਗਟ ਹੋ ਗਈ? ਨਹੀਂ, ਜੋਤ ਪ੍ਰਗਟ ਕਰਦੇ ਸੀ ਉਹਨਾਂ ਨੇ। ਤੇ ਇਕੱਠ ਕਿੱਡਾ ਵੱਡਾ ਹੋਇਆ, ਅੱਸੀ ਹਜ਼ਾਰ ਦਾ। ਉਦੋਂ ਅੱਸੀਆਂ ਵਿੱਚੋਂ ਪੰਜਾਂ ਦੇ ਜੋਤ ਪ੍ਰਗਟ ਹੋਈ ਅੰਤਸ਼ਕਰਨ ਵਿੱਚ। ਪਾਤਸ਼ਾਹ ਕਹਿੰਦੇ ਪਰਮੇਸ਼ਰ ਦੀ ਮੌਜ ਦੇ ਨਾਲ ਇਹ ਜੋਤ ਪ੍ਰਗਟ ਹੋਈ ਖਾਲਸੇ ਦੇ ਅੰਦਰ, ਪਰਮੇਸ਼ਰ ਦੀ ਮੌਜ ਦੇ ਨਾਲ ਪ੍ਰਗਟ ਹੋਈ। ਜਿੱਥੇ ਪਰਮੇਸ਼ਰ ਦੀ ਮੌਜ ਹੋਵੇ, ਇੱਛਾ ਹੋਵੇ, ਉਹ ਫਿਰ ਕਦੇ ਮਿਟ ਨਹੀਂ ਸਕਦੀ ਪਿਆਰੋ। ਤੇ ਤੁਸੀਂ ਇਤਿਹਾਸ ਪੜ੍ਹਿਆ, ਸੁਣਿਆ, ਅੱਖਾਂ ਨਾਲ ਵੀ ਦੇਖਿਆ, ਨਾਦਰ ਸ਼ਾਹ ਵਰਗੇ, ਅਬਦਾਲੀ ਵਰਗੇ, ਪਤਾ ਨਹੀਂ ਕਿੰਨੇ ਕੁ ਸੰਸਾਰ ਤੇ ਜ਼ੋਰਾਵਰ ਰਾਜੇ ਹੋਏ। ਉਹਨਾਂ ਇਸ ਜੋਤ ਨੂੰ ਬੁਝਾਉਣ ਦਾ ਯਤਨ ਕੀਤਾ, ਨਾ ਇਹ ਜੋਤ ਬੁਝੀ ਨਾ ਬੁਝੇਗੀ। ਕਿਉਂ? ਕਿਸੇ ਦੀ ਬੰਦੇ ਦੀ ਜਗਾਈ ਹੁੰਦੀ ਤੇ ਬੁਝ ਜਾਂਦੀ, ਕੋਈ ਬਾਹਰੀ ਜੋਤ ਹੁੰਦੀ ਤੇ ਬੁਝ ਜਾਂਦੀ, ਪਰ ਇਹ ਬਾਹਰੀ ਜੋਤ ਨੂੰ ਨਹੀਂ ਬੁਝਾ ਸਕੇ, ਬਾਹਰੀ ਜੋਤ ਨੂੰ ਨਹੀਂ ਬੁਝਾ ਸਕੇ। ਹਰਿਮੰਦਰ ਸਾਹਿਬ ਦੀ ਜੋਤ ਜਿਹੜੀ ਜਗਦੀ ਨਾ, ਜਿਹਨੂੰ ਦੀਵਾ ਅਸੀਂ ਕਹਿ ਲੋ, ਕਹਿੰਦੇ ਕਹਿ ਦਿੰਦੇ ਆ, ਉਹਨੂੰ ਅਸੀਂ ਜੋਤ ਕਹਿ ਦਿੰਦੇ ਹਾਂ। ਉਹ ਅੱਜ ਵੀ ਬੁਝਾਉਣ ਵਾਲੇ ਨੇ ਜ਼ੋਰ ਲਾ ਲਿਆ ਬੁਝਾ ਕੇ, ਅੱਜ ਵੀ ਨਹੀਂ ਬੁਝੀ, ਉਹ ਅੱਜ ਵੀ ਜਗਦੀ ਹੈ। ਜੋਤ ਦਾ ਮਤਲਬ ਕੀ ਹੁੰਦਾ ਭਲਾ? ਦੀਵੇ ਦਾ ਮਤਲਬ ਕੀ ਹੁੰਦਾ ਭਲਾ? ਦੀਵੇ ਦਾ ਮਤਲਬ ਹੁੰਦਾ ਕਿ ਇਹਦਾ ਕੋਈ ਵਾਰਸ ਹੈ ਇਹਨਾਂ ਦਾ। ਮੜੀ ਤੇ ਦੀਵਾ ਜਗਾਉਂਦੇ ਆ ਨਾ, ਦੱਸੋ ਕੋਈ ਮੜੀ ਨੂੰ ਉਹਦਾ ਕੋਈ ਲਾਭ ਹੁੰਦਾ? ਉਸ ਰਸਤੇ ਤੇ ਕੋਈ ਚੱਲ ਰਿਹਾ ਉਹਨੂੰ ਕੋਈ ਉਹਦਾ ਲਾਭ ਹੈ ਉਸ ਦੀਵੇ ਦਾ? ਸਾਡੇ ਵਰਗੇ ਲੋਕ ਤਰਕ ਕਰਨ ਵਾਲੇ ਬੇਸਮਝ ਲੋਕ, ਫਲਾਨਾ ਮੜੀ ਤੇ ਦੀਵਾ ਜਗਾਉਂਦਾ ਹੈ, ਨਾਲੇ ਖਾਲਸਾ ਹੈ ਨਾਲੇ ਮੜੀ ਤੇ ਦੀਵਾ ਜਗਾਉਂਦਾ। ਉਹ ਪਿਆਰੋ, ਮੜੀ ਤੇ ਦੀਵਾ ਨਹੀਂ ਜਗਾਉਂਦਾ, ਉਹ ਤੇ ਲੋਕਾਂ ਨੂੰ ਦੱਸ ਰਿਹਾ ਕਿ ਫਲਾਣੇ ਦਾ ਮੈਂ ਵਾਰਸ ਹਾਂ, ਮੈਂ ਫਲਾਣੇ ਦਾ ਵਾਰਸ ਹਾਂ। ਇਹ ਬੜੀ ਮੜੀ ਵਾਲਾ ਜਿਹੜਾ ਸੀ ਸਾਡਾ ਵਡੇਰਾ ਸੀਗਾ, ਉਹ ਤੇ ਦੱਸਣ ਦਿਆ ਦੱਸਦਾ ਹੈ। ਹੁਣ ਨਾ ਤੇ ਉਹ ਮੜੀ ਵਾਲੇ ਨੂੰ ਕੋਈ ਫਾਇਦਾ ਉਸ ਦੀਵੇ ਦਾ, ਨਾ ਮੜੀ ਨੂੰ ਫਾਇਦਾ, ਨਾ ਕਿਸੇ ਰਾਹਗੀਰ ਨੂੰ ਉਸ ਦੀਵੇ ਦਾ ਫਾਇਦਾ ਹੈ। ਉਹ ਦੀਵਾ ਤੇ ਇੱਕੋ ਹੀ ਗੱਲ ਦੱਸਦਾ ਹੈ ਕਿ ਇਸ ਖਾਨਦਾਨ ਦੇ ਵਾਰਸ ਅਜੇ ਜੀਂਦੇ ਆ। ਅੰਮ੍ਰਿਤਸਰ ਵਿੱਚ ਜਿਹੜੀ ਜੋਤ ਜਗੀ, ਉਹ ਜੋਤ ਬੁਝਾਉਣ ਵਾਲਿਆਂ ਨੇ ਬੜਾ ਜ਼ੋਰ ਦੇ ਨਾਲ ਬੁਝਾਉਣ ਦਾ ਯਤਨ ਕੀਤਾ, ਪਤਾ ਨਹੀਂ ਕਿੰਨੇ ਕੁ ਹਮਲੇ ਕੀਤੇ ਅੰਮ੍ਰਿਤਸਰ ਵਿੱਚ, ਉਹ ਜੋਤ ਅੱਜ ਤੱਕ ਬੰਦ ਨਹੀਂ ਹੋ ਸਕੀ, ਨਾ ਕਰ ਹੀ ਸਕਦਾ ਕੋਈ ਪਿਆਰੋ। ਜਿਹੜਾ ਹੁਣ ਨਹੀਂ ਨਾ ਬੰਦ ਹੋਈ, ਅਜੇ ਤੱਕ ਨਹੀਂ ਬੰਦ ਹੋਈ ਸੀ। ਪੰਜ ਸਾਲ ਹੋ ਗਏ ਆ, ਪੰਜ ਸਾਢੇ ਪੰਜ ਸਾਲ ਆ, ਜੇ ਇੰਨੇ ਸਾਲਾਂ 'ਚ ਜੋਤ ਉਹ ਬੰਦ ਨਹੀਂ ਹੋਈ, ਬੰਦ ਕਰਨ ਵਾਲਿਆਂ ਨੇ, ਜੋਤ ਬੁਝਾਉਣ ਵਾਲਿਆਂ ਨੇ ਯਤਨ ਲਾ ਲਏ, ਕਰ ਲਿਆ, ਤੇ ਸਮਝ ਲਓ ਕਿ ਉਹ ਜੋਤ ਬੰਦ ਹੋ ਹੀ ਨਹੀਂ ਸਕਦੀ। ਉਹਦਾ ਨਾਂ ਹੀ ਪੈਰੋ, ਉਸੇ ਦੀਵੇ ਦਾ ਨਾਂ ਜੋਤ। ਉਹ ਜੋਤ ਜਿਹੜੀ ਅੰਤঃਕਰਨ ਵਿੱਚ ਜਗਾਈ ਧੰਨ ਗੁਰੂ ਨਾਨਕ ਸਾਹਿਬ ਨੇ, ਦਸਵੇਂ ਪਾਤਸ਼ਾਹ ਤੱਕ ਪ੍ਰਗਟ ਕੀਤੀ ਉਹ ਜੋਤ। ਧੰਨ ਗੁਰੂ ਗੋਬਿੰਦ ਸਿੰਘ ਨੇ ਅੱਜ ਉਹ ਜੋਤ ਜਿਹੜੀ ਆ ਉਹ ਖਾਲਸੇ ਦੇ ਅੰਦਰ ਪ੍ਰਗਟ ਕਰ ਦਿੱਤੀ।
ਖਾਲਸਾ ਪ੍ਰਗਟਿਓ ਅਕਾਲ ਪੁਰਖ ਕੀ ਮੌਜ। ਇਹ ਜੋਤ ਪ੍ਰਗਟ ਹੋਈ ਉਸ ਅਕਾਲ ਪੁਰਖ ਦੀ ਮਰਜ਼ੀ ਦੇ ਨਾਲ, ਤੇ ਜਿਹੜਾ ਕੰਮ ਅਕਾਲ ਪੁਰਖ ਨੂੰ ਰਾਮ ਅੱਲਾ ਖੁਦਾ ਸੇ ਕਹਿੰਦੇ ਆ, ਉਹਦੀ ਮਰਜ਼ੀ ਨਾਲ ਉਹ ਕੰਮ ਹੋਇਆ ਹੋਵੇ, ਉਹ ਤਾਂ ਕਦੇ ਮਾੜਾ ਨਹੀਂ ਹੋ ਸਕਦਾ। ਉਹ ਤਾਂ ਪੂਰਾ ਆ, ਪੂਰਾ ਰਹੂਗਾ। ਪੂਰੇ ਕਾ ਕੀਆ ਸਭ ਕੁਝ ਵੀ ਪੂਰਾ, ਪੂਰੇ ਦਾ ਕੀਤਾ ਹੋਇਆ ਸਭ ਕੁਝ ਉਹਨੂੰ ਪੂਰਾ ਹੈ। ਉਹ ਉਹ ਫਿਰ ਉਹ ਆਤਮ ਬਲ।